ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਕੀ ਫਰਕ ਪੈਂਦਾ ਹੈ ਨੰਗਲ ਸ਼ਹਿਰ ਦੇ ਵਿੱਚ ਅਸਲੀ ਪਨੀਰ ਵੇਚਿਆ ਜਾਵੇ ਜਾਂ ਫਿਰ ਨਕਲੀ ਪਨੀਰ? ਨਕਲੀ ਪਨੀਰ ਵਿਕਦਾ ਹੈ, ਇਸ ਦਾ ਸਭ ਨੂੰ ਪਤਾ ਹੈ। ਕਿੱਥੇ ਵਿਕਦਾ ਹੈ, ਇਹ ਵੀ ਸਭ ਨੂੰ ਪਤਾ ਹੈ, ਪਰ ਫਿਰ ਵੀ ਕੋਈ ਤਿਆਰ ਨਹੀਂ ਹੈ। ਪੰਜਾਬ ਟੀਵੀ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ ਇਲਾਕੇ ਦੇ ਵਿੱਚ ਨਕਲੀ ਪਨੀਰ ਧੜੱਲੇ ਨਾਲ ਵਿਕ ਰਿਹਾ ਹੈ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਕਿਉਂਕਿ ਪ੍ਰਸ਼ਾਸਨ ਇੰਤਜ਼ਾਰ ਦੇ ਵਿੱਚ ਹੈ ਕਿ ਜਾਂ ਕੋਈ ਅਜਿਹੀ ਘਟਨਾ ਘਟ ਜਾਵੇ ਜਾਂ ਫਿਰ ਕੋਈ ਉਹਨਾਂ ਨੂੰ ਲਿਖਤ ਦੇ ਵਿੱਚ ਸ਼ਿਕਾਇਤ ਦੇਵੇ, ਤਾਂ ਸ਼ਾਇਦ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਅਮਲ ਦੇ ਵਿੱਚ ਲਿਆਈ ਜਾਵੇਗੀ। ਪਰ ਆਪਣੀ ਨੈਤਿਕ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਕੈਮਰੇ ਉੱਤੇ ਆ ਕੇ ਬੋਲਣ ਨੂੰ ਵੀ ਕੋਈ ਤਿਆਰ ਨਹੀਂ ਹੈ। ਪਰ ਨਕਲੀ ਪਨੀਰ ਕਿੱਥੇ ਅਤੇ ਕਿਵੇਂ ਆਉਂਦਾ ਹੈ, ਇਸ ਬਾਰੇ ਸਾਰਿਆਂ ਨੂੰ ਜ਼ਰੂਰ ਪਤਾ ਹੈ। ਸਿਹਤ ਨਾਲ ਕੋਈ ਖਿਲਵਾੜ ਨਾ ਹੋਵੇ, ਇਸ ਦਾ ਪ੍ਰਵਚਨ ਤਾਂ ਸਾਰੇ ਹੀ ਦਿੰਦੇ ਹਨ, ਪਰ ਕੋਈ ਸ਼ਿਕਾਇਤ ਕਰਨ ਦੇ ਲਈ ਅੱਗੇ ਨਹੀਂ ਆਉਂਦਾ। ਤਿਉਹਾਰਾਂ ਤੋਂ ਪਹਿਲਾਂ ਸਿਹਤ ਵਿਭਾਗ ਵੱਲੋਂ ਉਹਨਾਂ ਦੁਕਾਨਾਂ ਉੱਤੇ ਪੁੱਜ ਕੇ ਚੈਕਿੰਗ ਜ਼ਰੂਰ ਕੀਤੀ ਜਾਂਦੀ ਹੈ ਜਿੱਥੇ ਅਸਲੀ ਪਨੀਰ ਮਿਲਦਾ ਹੈ, ਪਰ ਜਿਹੜੀ ਜਗ੍ਹਾ ਉੱਤੇ, ਜਿਨ੍ਹਾਂ ਦੁਕਾਨਾਂ ਉੱਤੇ ਜਾਂ ਜਿਨ੍ਹਾਂ ਢਾਬਿਆਂ ਉੱਤੇ ਨਕਲੀ ਪਨੀਰ ਮਿਲਦਾ ਹੈ, ਉਸ ਜਗ੍ਹਾ ਉੱਤੇ ਤੱਕ ਪ੍ਰਸ਼ਾਸਨ ਦੀ ਪਹੁੰਚ ਨਹੀਂ ਹੋ ਪਾਉਂਦੀ, ਜੋ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਖੜਾ ਕਰਦੀ ਹੈ। ਇੱਥੇ ਪ੍ਰਸ਼ਾਸਨ ਦੇ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਪ੍ਰਸ਼ਾਸਨ ਉਹਨਾਂ ਜਗ੍ਹਾ ਉੱਤੇ ਜਾ ਕੇ ਕਾਰਵਾਈ ਨਹੀਂ ਕਰਨਾ ਚਾਹੁੰਦਾ ਜਾਂ ਫਿਰ ਪ੍ਰਸ਼ਾਸਨ ਨੂੰ ਸੱਚਮੁੱਚ ਹੀ ਨਹੀਂ ਪਤਾ ਕਿ ਇਹ ਪਨੀਰ ਕਿੱਥੇ-ਕਿੱਥੇ ਵਿਕ ਰਿਹਾ ਤੇ ਕੌਣ-ਕੌਣ ਇਸ ਨੂੰ ਵੇਚ ਰਿਹਾ ਹੈ। ਹੁਣ ਸ਼ਾਇਦ ਹੈਸ਼ਟੈਗ ਲਗਾ ਕੇ ਲੋਕ ਆਪਣੀ ਪ੍ਰਤੀਕਿਰਿਆ ਵਿਖਾਉਂਦੇ ਹੋਏ ਇਸ ਖਬਰ ਨੂੰ ਸ਼ੇਅਰ ਵੀ ਕਰ ਦੇਣ, ਪਰ ਫਿਰ ਵੀ ਸ਼ਿਕਾਇਤ ਕੋਈ ਨਹੀਂ ਕਰੇਗਾ। ਤੇ ਇਸ ਨਾਲ ਨੁਕਸਾਨ ਕਿਸ ਦਾ ਹੋ ਰਿਹਾ ਹੈ? ਨੰਗਲ ਸ਼ਹਿਰ ਦੇ ਵਿੱਚ ਪਨੀਰ ਦੇ ਰੂਪ ਦੇ ਵਿੱਚ ਜ਼ਹਿਰ ਵਿਕ ਰਿਹਾ ਹੈ। ਅਜਿਹੇ ਹੀ ਜ਼ਹਿਰ ਨੂੰ ਪਕੜਨ ਦੀ ਅੱਜ ਤੱਕ ਕੋਈ ਕਾਰਵਾਈ ਸ਼ਹਿਰ ਦੇ ਵਿੱਚ ਵੇਖਣ ਨੂੰ ਨਹੀਂ ਮਿਲੀ। ਇਸ ਨਕਲੀ ਪਨੀਰ ਦੇ ਵਿੱਚ ਖੋਹ ਸੁਆਹ ਅਤੇ ਹੋਰ ਹਾਨੀਕਾਰਕ ਪਦਾਰਥ ਪਨੀਰ ਦੇ ਰੂਪ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ, ਪਰ ਹੁਣ ਜਾਗਣ ਦੀ ਜ਼ਰੂਰਤ ਹੈ। ਤੇ ਇੱਕ ਗੱਲ ਸਮਝਣਾ ਵੀ ਜ਼ਰੂਰੀ ਹੈ ਕਿ 5 ਕਿਲੋ ਵਧੀਆ ਦੁੱਧ ਮਗਰੋਂ 1 ਕਿਲੋ ਪਨੀਰ ਬਣਦਾ ਹੈ ਤੇ ਜੇਕਰ ਬਾਜ਼ਾਰ ਦੇ ਵਿੱਚ 60 ਰੁਪਏ ਕਿਲੋ ਦੁੱਧ ਮਿਲਦਾ ਹੈ ਤਾਂ 5 ਕਿਲੋ ਦੁੱਧ ਦਾ ਰੇਟ 300 ਰੁਪਇਆ ਬਣਦਾ ਹੈ ਤੇ ਹੋਰ ਖਰਚੇ ਪਾ ਕੇ 315 ਤੋਂ ਲੈ ਕੇ 320 ਰੁਪਏ ਦੇ ਵਿੱਚ ਪਨੀਰ ਦੁਕਾਨਦਾਰ ਨੂੰ ਤਿਆਰ ਹੁੰਦਾ ਹੈ ਤੇ ਉਸ ਤੋਂ ਬਾਅਦ ਦੁਕਾਨਦਾਰ 320 ਤੋਂ ਉੱਪਰ 340, 50 ਜਾਂ 360 ਰੁਪਏ ਦੇ ਹਿਸਾਬ ਦੇ ਨਾਲ ਆਪਣਾ ਮਾਰਜਨ ਰੱਖ ਕੇ ਪਨੀਰ ਵੇਚਦਾ ਹੈ। ਪਰ ਬਾਜ਼ਾਰ ਦੇ ਵਿੱਚ 240 ਤੋਂ 50 ਰੁਪਏ ਤੋਂ ਲੈ ਕੇ 280 ਰੁਪਏ ਤੱਕ ਵੀ ਪਨੀਰ ਮਿਲ ਰਿਹਾ ਹੈ, ਜੋ ਕਿ ਸੰਦੇਹ ਦੇ ਘੇਰੇ ਦੇ ਵਿੱਚ ਜ਼ਰੂਰ ਆਉਂਦਾ ਹੈ। ਸੂਤਰਾਂ ਦੀ ਮੰਨੀਏ ਤਾਂ ਸ਼ਹਿਰ ਦੇ ਵਿੱਚ ਕਈ ਅਜਿਹੀ ਗੱਡੀਆਂ ਫਿਰ ਰਹੀਆਂ ਨੇ ਜੋ ਕਿ ਪਨੀਰ ਦਾ ਕਾਰੋਬਾਰ ਕਰ ਰਹੀਆਂ ਨੇ ਤੇ ਢਾਬਿਆਂ ਅਤੇ ਦੁਕਾਨਾਂ ਉੱਤੇ ਜਾ ਕੇ ਪਨੀਰ ਨੂੰ ਵੇਚ ਰਹੀਆਂ ਨੇ। police ਪ੍ਰਸ਼ਾਸਨ ਵੀ ਵੱਡੇ ਵੱਡੇ ਨਾਕੇ ਲਗਾਉਂਦਾ ਹੈ, ਪਰ ਕਦੇ ਵੀ ਉਹਨਾਂ ਦੇ ਨਾਕੇ ਦੇ ਵਿੱਚ ਅਜਿਹੀਆਂ ਗੱਡੀਆਂ ਦੀ ਪਕੜ ਨਹੀਂ ਹੋ ਸਕੀ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ nangal ਸ਼ਹਿਰ ਦੇ ਵਿੱਚ ਨਕਲੀ ਪਨੀਰ ਵੇਚਣ ਵਾਲੇ ਪ੍ਰਸ਼ਾਸਨ ਨਾਲੋਂ ਜ਼ਿਆਦਾ ਚੁਸਤ ਅਤੇ ਚਲਾਕ ਨੇ। ਹੁਣ ਵੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਕੀ ਪ੍ਰਸ਼ਾਸਨ ਜਾਗਦਾ ਹੈ ਜਾਂ ਫਿਰ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਨਕਲੀ ਪਨੀਰ ਧੜੱਲੇ ਨਾਲ ਵਿਕਦਾ ਰਹੇਗਾ। ਤੇ ਚਲੋ ਤੁਹਾਨੂੰ ਸੁਣਾ ਦਿੰਨੇ ਆ ਕਿ nangal ਦੇ ਹਲਵਾਈ ਯੂਨੀਅਨ ਦੇ ਪ੍ਰਧਾਨ ਦਾ ਕੀ ਕਹਿਣਾ ਹੈ ਕਿ ਜੋ ਅਸਲੀ ਪਨੀਰ ਹੈ ਉਸ ਦੀ ਕੀ ਕੁਆਲਿਟੀ ਹੁੰਦੀ ਹੈ, ਕੀ ਪਹਿਚਾਣ ਹੁੰਦੀ ਹੈ ਤੇ ਉਹ ਕਿਸ ਰੇਟ ਦੇ ਵਿੱਚ ਮਿਲਦਾ ਹੈ, ਤੇ ਜੋ ਕਿ ਨਕਲੀ ਪਨੀਰ ਕਹਿੰਦੇ ਨੇ, ਜਿਸ ਨੂੰ ਘਟੀਆ ਪਨੀਰ ਕਹਿੰਦੇ ਨੇ, ਉਹ ਕਿਸ ਰੇਟ ਦੇ ਵਿੱਚ ਬਾਜ਼ਾਰ ਦੇ ਵਿੱਚ ਵਿਕਦਾ ਹੈ। ਆਓ ਤੁਹਾਨੂੰ ਸੁਣਾ ਦਿੰਦੇ ਹਾਂ, ਕਿਉਂਕਿ ਅਸੀਂ nangal ਸ਼ਹਿਰ ਦੇ ਕੁਝ ਹਲਵਾਈ ਦੁਕਾਨਾਂ ਤੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਤਰਸੇਮ ਲਾਲ ਜੀ, ਹਲਵਾਈ ਯੂਨੀਅਨ ਪ੍ਰਧਾਨ nangal। ਜੀ ਅਸਲੀ ਪਨੀਰ ਹੈ ਜਿਹੜਾ ਆਪਣੇ ਦੁੱਧ ਦਾ ਬਣਾਇਆ ਜਾਂਦਾ ਜੀ। ਅਸੀਂ ਦੁੱਧ 50 ਰੁਪਏ ਕਿਲੋ ਕੋਸਟ, 50-55 ਰੁਪਏ ਲੈਂਦੇ ਆ, 60 ਰੁਪਏ ਵੇਚਦੇ ਆ। ਠੀਕ ਹੈ ਜੀ। ਤੇ 5 ਕਿਲੋ ਦੁੱਧ ਚੋਂ 1 ਕਿਲੋ ਪਨੀਰ ਨਿਕਲਦਾ। 55 ਰੁਪਏ ਕਿਲੋ ਦੁੱਧ ਲਾ ਲਓ ਆਪਣੀ ਖਰੀਦ ਹੈਗੀ, ਤੇ ਉਹਨੂੰ ਗਰਮ ਵੀ ਕਰਨਾ, ਡੀਜ਼ਲ ਵੀ ਤੁਹਾਨੂੰ ਪਤਾ ਕਿਆ ਰੇਟ ਅੱਜ ਕੱਲ੍ਹ, ਡੀਜ਼ਲ ਵੀ ਮਹਿੰਗਾ ਹੈ। ਤੇ ਮਤਲਬ ਲਗਭਗ ਤਿਆਰ ਕਰਕੇ ਸਾਨੂੰ 310-15 ਰੁਪਏ ਆਪ ਨੂੰ ਪੈ ਜਾਂਦਾ ਜੀ। 340 ਪਰਚੂਨ ਵੇਚਦੇ ਜੀ ਤੇ 320 ਅਸੀਂ ਹੋਲਸੇਲ ਵੇਚਦੇ। ਭਾਈ ਕਿੱਥੋਂ ਫੇਰ ਆਉਣਾ ਜੀ, ਆਪੇ ਲਾਓ ਕਿੱਦਾਂ ਜੀ। ਦੁੱਧ ਦੇ ਪਹਿਲਾਂ 50-55 ਰੁਪਏ ਕਿਲੋ ਹੈ, 55 ਰੁਪਏ 50 ਡੇਅਰੀ ਤੋਂ ਵੀ ਕੋਈ ਡਾਇਰੈਕਟ ਚੱਕੂਗਾ ਉਹਨੂੰ 50 ਰੁਪਏ ਪਊਗਾ। ਠੀਕ ਹੈ ਜੀ। ਫਿਰ ਉਹਨੇ ਲਿਆਉਣਾ, ਕੈਰੀ ਕਰਨਾ, ਆਪਣੇ ਕੋਲ ਲਿਆਉਣਾ, 2-3 ਰੁਪਏ ਕਿਲੋ ਖਰਚਾ ਪੈ ਗਿਆ। ਉਹੀ ਸਾਹਮਣੇ 55 ਰੁਪਏ ਕਿਲੋ ਘੱਟ ਦੁੱਧ ਬਾਹਰ ਨਹੀਂ ਖਾਂਦਾ ਜੀ। 55 ਦੇ ਵਿੱਚੋਂ ਵੀ ਫਿਰ ਕਿਸੇ 6 ਕਿਲੋ ਨਿਕਲਦਾ, ਕਿਸੇ 5 ਕਿਲੋ ਨਿਕਲਦਾ। ਅਸੀਂ ਤਾਂ ਫੈਟ ਵਾਲੀ ਮਸ਼ੀਨ ਲਾਈ ਵੀ, ਅਸੀਂ ਫੈਟ ਨਾਲ ਦੁੱਧ ਲੈਂਦੇ, ਚੈੱਕ ਕਰਕੇ ਵਧੀਆ ਐਨ ਦੁੱਧ ਲਈਦਾ। ਸਾਨੂੰ 55, 56, 57 ਜੋ ਵੀ ਰੇਟ ਪੈਂਦਾ ਉਹਦੇ ਨਾਲ ਅਸੀਂ ਵਧੀਆ ਢੰਗ ਨਾਲ ਬਣਾਉਂਦੇ ਜੀ। ਤੇ ਜਿਹੜਾ ਹੁਣ ਬਾਹਰੋਂ ਆਉਂਦਾ ਜੀ ਪਨੀਰ, ਉਹ ਆਪੇ ਹੁਣ 220 ਰੁਪਏ ਦੇਈ ਜਾਂਦਾ, ਕੋਈ 240 ਵੇਚੀ ਜਾਂਦਾ। ਉਹ ਫਿਰ ਸਿੰਥੈਟਿਕ ਹੋਣੀ, ਕਿੱਦਾਂ ਬਣੂਗਾ ਦੱਸੋ? ਦੁੱਧ ਤੋਂ ਬਗੈਰ ਪਨੀਰ ਕਿੱਦਾਂ ਬਣੂਗਾ? ਦੁੱਧ ਨਾਲ ਪਨੀਰ ਬਣਨਾ। ਜੇ ਦੁੱਧ ਦੇ ਤੁਸੀਂ 55 ਰੁਪਏ ਕਿਲੋ ਲਿਆ ਕਰਦੇ, ਉਹਦੀ ਲਾ ਲਓ ਕੋਸਟ ਕਿੰਨੀ ਹੋ ਗਈ, ਤੁਹਾਨੂੰ ਬਾਹਰ ਹੀ ਨਹੀਂ ਖਾ ਸਕਦਾ ਜੀ। ਭਾਈ ਨੁਕਸਾਨ ਤਾਂ ਹੈਗਾ ਹੀ ਹੈ ਜੀ। ਹੁਣ ਸਿੰਥੈਟਿਕ ਬੋਡੀ ਨੂੰ ਨੁਕਸਾਨ, ਹੁਣ ਵਿੱਚ ਕੋਈ ਯੂਰੀਆ ਪਾਈ ਜਾਂਦੇ, ਕੋਈ ਕੁਛ ਪਾਈ ਜਾਂਦੇ, ਕੋਈ ਕੁਛ ਕਰੀ ਜਾਂਦੇ, ਬੜੇ ਢੰਗ ਹੈ ਉਹਨਾਂ ਦੇ। ਹੁਣ ਜਿਹੜਾ ਬਾਹਰੋਂ ਆਉਂਦਾ ਪਨੀਰ, ਉਹ ਇੱਕ ਤਾਂ ਖਾਣ 'ਚ ਚੀੜਾ ਹੋਊਗਾ ਜੀ। ਜਦ ਤੁਸੀਂ ਕੋਈ ਉਹਨੂੰ ਬਣਾਉਂਦੇ ਆ, ਕੱਟ ਕੇ ਖਾਓਗੇ ਨਾ ਜੀ, ਉਹਨੇ ਹਾਰਡ ਹੋਣਾ।
ਜਿਹੜਾ ਆਪਣਾ ਪਨੀਰ ਹੈ ਬਿਲਕੁਲ ਸੌਫਟ ਹੋਣਾ, ਕਿਉਂਕਿ ਇਹਦੀ ਫੈਟ ਪੂਰੀ ਹੈ, 5-0 ਫੈਟ ਹੋਣੀ ਜੀ, 5 ਦੇ ਘੱਟ ਅਸੀਂ ਬਣਾਉਂਦੇ ਨਹੀਂ ਹੈ। ਹੁਣ ਬਾਅਦ ਤਾਂ ਸਾਡੇ ਕੋਲ ਵੱਧ ਦੁੱਧ 60 ਰੁਪਏ 70 ਰੁਪਏ ਕਿਲੋ ਦੁੱਧ ਆਉਂਦਾ ਜੀ ਫੈਟ ਵਾਲਾ, ਪਰ ਲੇਕਿਨ ਅਸੀਂ 5-0 ਫੈਟ ਹੈ ਜਿਹੜਾ ਉਹਦਾ ਪਨੀਰ ਲਾਦੇ। ਭਾਈ ਹੁਣ ਵਿਆਹ ਸ਼ਾਦੀ ਸੀਜ਼ਨ ਹੈ, ਠੀਕ ਹੈ, ਹੁਣ ਸਾਡੇ ਕੋਲ 60, 70, 80 ਕਿਲੋ ਤੱਕ ਆਪਣਾ ਪਨੀਰ ਅਸੀਂ ਤਿਆਰ ਕਰਦੇ ਜੀ। ਹੁਣ ਜੇ ਸਾਡੇ ਕੋਲ ਨਾ 2 ਕੁਇੰਟਲ ਦਾ ਆਰਡਰ ਆ ਜਾਵੇ ਤਾਂ ਅਸੀਂ ਗਾਹਕ ਨੂੰ ਮੋੜ ਦਈਦਾ। ਹੁਣ ਜਿਹੜਾ ਉੱਦਾਂ ਦਾ ਉਹਨੇ ਕਹਿਣਾ ਨਹੀਂ ਆਏ ਆਣ ਦਿਓ, ਅਗਲੇ ਬਾਹਰੋਂ ਲਿਆ ਕੇ ਉਸ ਹਿਸਾਬ ਨਾਲ ਆਪਣਾ ਵੇਚੀ ਜਾਂਦੇ। ਭਾਈ ਇੱਦਾਂ ਨਹੀਂ, ਹੁਣ ਜਿੱਦਾਂ ਗਰਮੀਆਂ ਦਾ ਸੀਜ਼ਨ ਆ ਗਿਆ ਅੱਗੇ, ਗਰਮੀਆਂ ਦੇ ਸੀਜ਼ਨ 'ਚ ਦੁੱਧ ਘੱਟ ਜਾਂਦਾ, ਠੀਕ ਹੈ ਜੀ, ਪਨੀਰ ਦੀ ਲਾਗਤ ਵੱਧ ਜਾਂਦੀ। ਹੁਣ ਜਿਹੜਾ ਅਸੀਂ ਆਪਣੀ ਦੁਕਾਨਦਾਰੀ ਕਿਉਂ ਸਾਡੀ ਬਣੀ ਵੀ ਇਹ ਖਰੀ ਉਹ ਚੀਜ਼ ਵੇਚਣੀ, ਮਾੜੀ ਚੀਜ਼ ਵੇਚਣੀ, ਗਾਹਕ ਮੰਗਦਾ ਹੀ ਮਨਾ ਕਰ ਦਈਦਾ। ਗਾਹਕ ਕਿਤੇ ਵੀ ਜਾਂਦੇ ਨਹੀਂ, ਹੁਣ ਵਿਆਹਾਂ ਸ਼ਾਦੀਆਂ ਦੇ ਨੇ ਗਾਹਕ ਨੂੰ ਅਸੀਂ ਸਾਡੇ ਕੋਲ ਲੱਗਾ ਮਹਿੰਗਾ ਜੀ, ਸਾਨੂੰ ਸਸਤਾ ਮਿਲਦਾ ਜੀ ਲੈ ਲਓ ਬਈ ਜਿੱਥੋਂ ਮਿਲਦਾ। ਅਸੀਂ ਤਾਂ ਜਿਹੜੀ ਵਧੀਆ ਚੀਜ਼ ਵੇਚਣੀ ਹੈ, ਉਹ ਤੋਂ ਇਲਾਵਾ ਅਸੀਂ ਉਹ ਕੁਛ ਨਹੀਂ ਵੇਚਦੇ ਨਾ। ਤੁਹਾਨੂੰ ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਇੱਕੋ ਗੱਲ ਕਹਿੰਦੇ ਕਿ ਜੇ ਤੁਹਾਨੂੰ 50 ਕਿੱਲੋ ਚੀਜ਼ ਲੋੜ ਹੈ 40 ਲੈ ਲਓ, 40 ਲੋੜ ਹੈ 30 ਲੈ ਲਓ, ਵਧੀਆ ਨੇ ਉਹ, ਤਾਂ ਕਿ ਤੁਹਾਡਾ ਕਿਸੇ ਦੇ ਸਿਹਤ ਨਾਲ ਖਿਲਵਾੜ ਨਾ ਹੋਵੇ। ਅਸੀਂ ਇੱਕੋ ਗੱਲ ਜੀ, ਮਹਿਕਮੇ ਨੇ ਵੀ ਇੱਕੋ ਗੱਲ ਕਹੀ, ਸਾਡੇ ਕੋਲ ਪਿੱਛੇ SDM ਸਾਹਿਬ ਵੀ ਆਏ ਸੀ ਤਿਉਹਾਰਾਂ ਨੂੰ, ਤੇ ਆਮ ਸਾਡੇ ਕੋਲ ਆਉਂਦੇ ਰਹਿੰਦੇ ਹੈਲਥ ਵਾਲੇ ਵੀ ਅਫੀਸਰ ਆਉਂਦੇ ਰਹਿੰਦੇ, ਸਾਡੇ ਨਾਲ ਮੀਟਿੰਗਾਂ ਵੀ ਹੁੰਦੀਆਂ ਰਹਿੰਦੀਆਂ। ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਕਿ ਜੇ ਕੋਈ ਇੱਦਾਂ ਫੜਿਆ ਵੀ ਜਾਂਦਾ ਤਾਂ ਸਾਡੀ ਯੂਨੀਅਨ ਕਿਸੇ ਦਾ ਕੋਈ ਸਾਥ ਨਹੀਂ ਦੇਵੇਗੀ, ਠੀਕ ਹੈ ਜੀ, ਉਹ ਆਪ ਆਪਣਾ ਜ਼ਿੰਮੇਵਾਰ ਹੋਊਗਾ। ਵਧੀਆ ਚੀਜ਼ ਵੇਚੋ, ਰੇਟ ਵਧੀਆ ਲਓ, ਪੈਸੇ ਵੱਧ ਲੈ ਲਓ ਗਾਹਕ ਤੇ ਮੰਗ ਕੇ, ਗਾਹਕ ਮਨਾ ਨਹੀਂ ਕਰਦਾ ਜੀ, ਲੇਕਿਨ ਚੀਜ਼ ਮਾੜੀ ਨਾ ਵੇਚੋ। ਵੈਸੇ ਫਿਲਹਾਲ ਸਾਡੇ nangal ਦੇ ਵਿੱਚ ਕੋਈ ਦੁਕਾਨਦਾਰ ਇਹੋ ਜਿਹਾ ਕੋਈ ਵਧੀਆ ਮਾੜਾ ਹੈ ਨਹੀਂ ਹੈ ਜਿਹੜਾ ਕਿ ਮਾੜੀ ਚੀਜ਼ ਵੇਚਦਾ ਹੋਊਗਾ। ਬਾਕੀ ਆਲੇ ਦੁਆਲੇ ਹੁਣ ਜਿੱਦਾਂ ਆਉਂਦੇ ਆ, ਗੱਡੀਆਂ ਲੈ ਕੇ ਆਉਂਦੇ ਆ, ਵੇਚ ਵੂਚ ਕੇ ਚੱਲ ਜਾਂਦੇ। ਕੁਛ ਆਪਣੇ ਘਾਟੇ ਨੂੰ ਵਾਧੇ ਨੂੰ ਲੈਣ ਦਾ ਕੋਈ ਸਮਰੱਥਾ ਹੁੰਦੀ ਕਿ ਮੈਂ ਘੱਟ ਵਾਲੇ ਲੈਣਾ ਜੀ। ਕਈ ਵਿੱਚ ਸੋਇਆਬੀਨ ਵੀ ਵਰਤੀ ਜਾਂਦੇ ਪਨੀਰ ਜੀ।
ਅੱਛਾ, ਇੱਕ
ਹਜੇ ਕਿ ਸੋਇਆਬੀਨ ਦਾ ਪਨੀਰ ਸਿਰਫ ਡਾਕਟਰ ਲਿਖਦੇ ਕਿ ਮਰੀਜ਼ ਵਾਸਤੇ ਹੈ, ਜਿੱਦਾਂ ਸ਼ੂਗਰ ਦਾ ਮਰੀਜ਼ ਹੈ 50 ਗ੍ਰਾਮ ਪਨੀਰ ਖਾ ਲਵੇ। ਉਹ ਲੋਕੀ ਵਿਆਹਾਂ 'ਚ ਉਹ ਵੀ ਵਰਤੀ ਜਾਂਦੇ ਜੀ, ਉਹ ਡੇਢ ਤੋਂ 170 80 ਰੁਪਏ ਕਿਲੋ ਆਉਂਦਾ, ਲੋਕੀ ਉਹਨੂੰ ਵੀ ਯੂਜ਼ ਕਰ ਲੈਂਦੇ ਜੀ। ਹਜੇ ਵੀ ਉਹ ਯੂਜ਼ ਕਰਨ ਦੇ ਕਾਬਿਲ ਨਹੀਂ ਹੈ, ਉੱਦਾਂ ਨਹੀਂ ਹੈ ਕਿ ਠੀਕ ਹੈ ਡਾਕਟਰ ਦੱਸਦੇ ਖਾਓ ਉਹਨੂੰ ਸੋਇਆਬੀਨ ਦਾ ਪਨੀਰ, ਡਾਕਟਰ ਸ਼ੂਗਰ ਵਾਲੇ ਮਰੀਜ਼ ਨੂੰ ਕਹਿੰਦੇ ਉਹ ਵੀ ਪੀਣੇ ਕਿ ਥੋੜ੍ਹਾ ਜਿਹਾ ਲੈ ਲਓ ਜੀ ਤੁਸੀਂ।
ਉਹਦੀ ਕਿਆ ਪਹਿਚਾਣ?
ਕੋਈ ਹੈਲਥ ਵਾਲੇ ਉਹਨੂੰ ਕਹਿੰਦੇ ਆ, ਜਿੰਮ ਵਾਲੇ ਕਹਿੰਦੇ ਆ ਕਿ ਤੁਸੀਂ ਲੈ ਲਓ ਜੀ। ਉਹ ਆਮ ਕਨਫੈਕਸ਼ਨਰੀ ਵਗੈਰਾ 'ਤੇ ਮਿਲ ਜਾਂਦਾ ਜੀ ਸੋਇਆਬੀਨ ਦਾ ਪਨੀਰ, 170 80 ਰੁਪਏ ਕਿਲੋ ਆਉਂਦਾ ਜੀ ਉਹ। ਬਾਕੀ ਇਹ ਵੀ ਹੈ ਜੀ, ਤੁਸੀਂ ਆਪ ਸਭ ਸਮਝਦਾਰ ਹੈਗੇ। ਮੈਂ ਫਿਰ ਤੁਹਾਨੂੰ ਦੁਬਾਰਾ ਅਪੀਲ ਕਰਦਾ, ਜੇ ਅਸੀਂ ਦੁੱਧ 50, 55, 60 ਰੁਪਏ ਕਿਲੋ ਦੁੱਧ ਲੈ ਕੇ ਵਧੀਆ ਚੀਜ਼ ਬਣਾਉਂਦੇ ਤਾਂ ਤੁਸੀਂ ਵਧੀਆ ਚੀਜ਼ ਹੀ ਲਓ, ਬਾਹਰੋਂ ਹੀ ਨਹੀਂ ਖਾਂਦੀ ਉਹ। ਉਹ 320 ਰੁਪਏ ਦੇ ਹੋਲਸੇਲ ਦੇ ਘੱਟ ਬਾਰਾ ਖਾ ਹੀ ਨਹੀਂ ਸਕਦੀ। ਜੇ ਉਸ ਤੋਂ ਘੱਟ ਲਓਗੇ ਤਾਂ ਤੁਸੀਂ ਆਪੇ ਨਕਲੀ ਪਨੀਰ ਲੈ ਰਹੇ ਹੋ। ਕੋਈ 250 ਲੈ ਰਿਹਾ, ਕੋਈ 220 ਲੈ ਰਿਹਾ, ਕੋਈ 240 ਲੈ ਰਿਹਾ, ਉਹ ਆਪੇ ਸਿੰਥੈਟਿਕ ਹੈ, ਉਹਦੇ ਫਿਰ ਆਪ ਜ਼ਿੰਮੇਵਾਰ ਹੋਵੋਗੇ ਤੁਸੀਂ।
ਜਿਹੜਾ ਰੂਟੀਨ 'ਚ ਦੁੱਧ ਆ ਰਿਹਾ ਨਾ ਜੀ, 60 ਰੁਪਏ ਕਿਲੋ ਵਿਕ ਰਿਹਾ, ਉਹਦੇ 'ਚੋਂ 5 ਕਿਲੋ ਦਾ ਕਿਲੋ ਬਣ ਜਾਂਦਾ ਹੈ।
300 ਰੁਪਏ ਦਾ ਦੁੱਧ ਦੀ ਕੋਸਟ ਹੋ ਗਈ ਜੀ, 30 ਕੁ ਰੁਪਏ ਖਰਚਾ ਹੋ ਗਿਆ ਜੀ ਉੱਪਰ। ਬਾਕੀ ਜਿਹੜਾ 30 ਕੁ ਰੁਪਏ ਆ ਨਾਪ ਤੋਲ ਦੇ ਵਿੱਚ ਹੁੰਦਾ, ਥੋੜ੍ਹਾ ਥੋੜ੍ਹਾ ਕੱਟ ਕੇ ਵੇਚਣਾ ਹੁੰਦਾ ਅਤੇ ਉਹਨਾਂ ਕੁ ਫਿਰ ਐਵਰੇਜ ਉਹਦੀ ਘੱਟ ਜਾਂਦੀ ਹੈ। ਅਸੀਂ 360 ਰੁਪਏ ਸੇਲ ਕਰਦੇ ਜੀ। ਨਹੀਂ ਜੀ ਨਹੀਂ, ਜੇ ਤਾਂ ਆਪਣਾ ਦੁੱਧ ਜਿਹੜਾ local ਆਉਂਦਾ ਨਾ ਸਾਡਾ ਪਿੰਡਾਂ ਦਾ, ਉਹਦੇ 'ਚ ਤਾਂ ਹੈ ਹੀ ਨਹੀਂ ਦੁੱਧ ਇੱਦਾਂ ਦਾ ਕੋਈ ਵੀ ਕਿ 250 ਰੁਪਏ ਪਨੀਰ ਵੇਚਿਆ ਜਾਵੇ। ਸਾਡੇ ਕੋਲ local ਦੁੱਧ ਆਉਂਦਾ ਪਿੰਡਾਂ ਦਾ। ਹੋ ਸਕਦਾ ਉਹਦੇ 'ਚ ਕੀ ਘੋਲਦੇ ਆ, ਕਿਆ ਕਰਦੇ, ਕੋਈ ਜਦ ਅਸੀਂ ਦੇਖਿਆ ਨਹੀਂ ਤਾਂ ਕਹਿ ਵੀ ਨਹੀਂ ਸਕਦੇ ਕੁਛ ਕੀ ਵਿੱਚ ਪਾਉਂਦੇ ਆ। ਲੋਕਾਂ ਨੂੰ ਚਾਹੀਦਾ ਕਿ ਦੇਖ ਕੇ ਲੈਣ। ਲੋਕਾਂ ਨੂੰ ਪਤਾ ਲੱਗ ਜਾਂਦਾ, ਅੱਜ ਕੱਲ੍ਹ ਹਰੇਕ ਬੰਦਾ ਅਵੇਅਰ ਹੈ ਕਿੱਥੋਂ ਚੀਜ਼ ਅਸਲੀ ਮਿਲਦੀ ਹੈ, ਕਿੱਦਾਂ ਦੀ ਮਿਲਦੀ ਹੈ, ਹਰੇਕ ਨੂੰ ਪਤਾ ਲੱਗ ਜਾਂਦਾ।
ਕੋਈ ਪਹਿਚਾਣ ਦੱਸ ਸਕਦੇ ਹੋ ਭਾਜੀ ਤੁਸੀਂ ਅਸਲੀ ਤੇ ਨਕਲੀ ਬਾਰੇ ਨਾ?
ਹਾਂ, ਜਿਹੜਾ ਨਕਲੀ ਹੁੰਦਾ ਚੀਰਾ ਜਿਹਾ ਹੋ ਜਾਂਦਾ, ਕਹਿੰਦੇ ਖਿੱਚ ਕੇ ਇੱਦਾਂ ਲੇਸ ਜਿਹਾ ਹੋ ਜਾਂਦਾ। ਹੁਣ ਜਿੱਦਾਂ ਸਾਡਾ ਆਹ ਪਨੀਰ ਹੈ, ਇਹ ਸਾਡਾ ਪਨੀਰ ਹੈ, ਚਲੋ ਆਹ ਪੀਸ ਹੈ, ਵੱਡਾ ਪੀਸ ਲੈ ਲਓ, ਇੰਨਾ ਪੀਸ ਲੈ ਲਓ, ਇਹਨੂੰ ਆਰਾਮ ਨਾਲ ਤੁਸੀਂ ਜਿੱਦਾਂ ਮਰਜ਼ੀ ਹੱਥ ਨਾਲ ਹੀ ਭੋਰੀ ਜਾਂਦੇ ਆ, ਅਸੀਂ ਹੱਥ ਨਾਲ ਹੀ ਟੁੱਟੀ ਜਾਂਦਾ। ਇਹਦੇ 'ਚ ਕੋਈ ਇੱਦਾਂ ਜਿਹੜਾ ਹੁੰਦਾ ਉਹ ਐ ਖਿੱਚ ਕੇ ਨਹੀਂ ਹੁੰਦਾ, ਆਰਾਮ ਨਾਲ ਇਹਨੂੰ ਜਿੱਦਾਂ ਮਰਜ਼ੀ ਆ ਦੇਖੋ ਹੱਥ ਨਾਲ, ਬਿਲਕੁਲ ਐਨ ਨਰਮ ਪਨੀਰ ਹੈ ਦੇਖੋ। ਹੋਰ ਤਾਂ ਫਿਰ ਖਾ ਕੇ ਹੀ ਟੇਸਟ ਪਤਾ ਲੱਗ ਸਕਦਾ ਵੀ ਕਿਆ ਹੈ, ਖਾ ਕੇ ਹੀ ਟੇਸਟ ਪਤਾ ਲੱਗ ਸਕਦਾ ਉਹਦਾ ਕਿ ਕਿੱਦਾਂ ਦਾ ਟੇਸਟ ਹੈ, ਉਹ ਕੀ ਵਿੱਚੋਂ ਆ ਰਿਹਾ ਉਹ ਟੇਸਟ 'ਚ।
ਤੁਸੀਂ ਪਨੀਰ ਲੈਣ ਆਏ ਹੋ ਜੀ, ਕਿਵੇਂ ਪਛਾਣਦੇ ਹੋ ਤੁਸੀਂ ਕਿ ਅਸਲੀ ਤੇ ਨਕਲੀ ਪਨੀਰ ਬਾਰੇ ਪਤਾ ਤੁਹਾਨੂੰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਪੂਰੀ ਜਾਣਕਾਰੀ ਹੈ।
ਮਾੜਾ ਜਿਹਾ ਦੱਸਿਓ ਜੀ ਜਾਣਕਾਰੀ ਅਸਲੀ।
ਇਹ ਜਿਹੜਾ ਪਨੀਰ ਅਸੀਂ ਲਿਆ ਜੀ 360 ਰੁਪਏ ਕਿਲੋ, ਇਹ ਅਸਲੀ ਹੈ।
ਹੂੰ
ਜਿਹੜਾ ਦੂਜਾ ਪਨੀਰ ਵੇਚਦਾ 240, 250, ਉਹ ਸਿੰਥੈਟਿਕ ਪਨੀਰ ਹੈ।
ਹੂੰ
ਉਹਦੇ ਖਾਣ ਨਾਲ ਗੋਡਿਆਂ 'ਚ ਦਰਦਾਂ, ਪੈਰਾਂ 'ਚ ਦਰਦਾਂ ਹੁੰਦੀਆਂ।
ਹੂੰ
ਇਹ ਜਿਹੜਾ ਪਨੀਰ ਹੈ, ਇਸ ਖਾਣ ਤੋਂ ਕੁਛ ਨਹੀਂ ਹੁੰਦਾ, ਇਹ ਵਧੀਆ ਚੀਜ਼ ਹੈ।
ਹੂੰ ਨੈਚੁਰਲ ਹੈ ਇਹ।
ਹਾਂਜੀ,
ਕੀ ਅਸਲੀ ਪਨੀਰ 250 ਰੁਪਏ ਮਿਲ ਸਕਦਾ ਹੈ?
ਕਦੇ ਨਹੀਂ ਮਿਲ ਸਕਦਾ। ਦੁੱਧ ਹੀ 80 ਰੁਪਏ ਕਿਲੋ ਹੈ ਤੇ ਪਨੀਰ ਕਿੱਥੇ ਮਿਲਣਾ 250 ਰੁਪਏ ਕਿਲੋ?
ਜੇ ਮੰਨ ਲਓ ਕਿਤੇ ਬਾਜ਼ਾਰ 'ਚ ਵਿਕਦਾ ਪਿਆ ਜੀ,
ਫਿਰ ਹੁਣ ਉਸ ਦੇ ਬਾਰੇ ਨਕਲੀ ਹੋ ਸਕਦਾ ਜੀ।
ਕੀ ਮੰਗ ਕਰਦੇ ਹੋ ਅਜਿਹੇ ਜਿਹੜੇ ਪਨੀਰ ਵਿਕਣੇ ਚਾਹੀਦੇ ਕਿ ਨਹੀਂ ਵਿਕਣੇ ਚਾਹੀਦੇ?
ਨਹੀਂ, ਬਿਲਕੁਲ ਨਹੀਂ, ਇਹ ਸਿਹਤ ਵਾਸਤੇ ਨੁਕਸਾਨਦਾਇਕ ਹੈ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਵੀ ਇੱਕ ਸਖਤ ਕਦਮ ਚੁੱਕਣੇ ਚਾਹੀਦੇ?
ਬਿਲਕੁਲ ਬਿਲਕੁਲ, ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਦਮ ਚੱਕਣਾ ਚਾਹੀਦਾ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ।